ਹਾਲਾਂਕਿ ਪਹਿਲਾਂ ਇਹ ਖਬਰਾਂ ਆਈਆਂ ਸੀ ਕਿ ਅਕਾਲੀ ਦਲ ਮਾਘੀ ਮੇਲੇ ਤੇ ਸਿਆਸੀ ਕਾਨਫਰੰਸ ਨਹੀਂ ਕਰੇਗਾ, ਪਰ ਹੁਣ ਅਕਾਲੀ ਦਲ ਵੱਲੋਂ ਬਕਾਇਦਾ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 14 ਜਨਵਰੀ ਨੂੰ ਮੁਕਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਹੋਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਜਿਹੜੇ ਨੇ ਉਹ ਇਸ ਕਾਨਫਰੰਸ ਦੇ ਵਿੱਚ, ਸਿਆਸੀ ਕਾਨਫਰੰਸ ਦੇ ਵਿੱਚ ਮੌਜੂਦ ਰਹਿਣਗੇ। ਹਰ ਸਾਲ ਵੈਸੇ ਅਕਾਲੀ ਦਲ ਸਿਆਸੀ ਕਾਨਫਰੰਸ ਕਰਦਾ ਹੈ ਮਾਘੀ ਮੇਲੇ ਤੇ ਔਰ ਹਰ ਪਾਰਟੀ ਦੀ, ਚਾਹੇ ਉਹ ਸੱਤਾਧਾਰੀ ਧਿਰ ਹੈ, ਚਾਹੇ ਉਹ ਵਿਰੋਧੀ ਧਿਰ ਹੈ, ਹਰ ਪਾਰਟੀ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇੱਕ ਵੱਡੇ ਤੋਂ ਵੱਡਾ ਇਕੱਠ ਕਰਕੇ ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇ, ਆਪਣਾ ਜਿਹੜਾ ਵਜੂਦ ਹੈ, ਸਿਆਸੀ ਵਜੂਦ, ਉਸ ਨੂੰ ਦਰਸਾਇਆ ਜਾਵੇ। ਸੋ ਪਹਿਲਾਂ ਅਕਾਲੀ ਦਲ ਬਾਰੇ ਇਹ ਖਬਰਾਂ ਸੀ ਕਿ ਅਕਾਲੀ ਦਲ ਮਾਘੀ ਮੇਲੇ ਤੇ ਪ੍ਰੈਸ ਜਿਹੜੀ ਸਿਆਸੀ ਕਾਨਫਰੰਸ ਹੈ ਉਹ ਨਹੀਂ ਕਰੇਗਾ, ਪਰ ਹੁਣ ਅਕਾਲੀ ਦਲ ਨੇ ਸਪਸ਼ਟ ਕਰ ਦਿੱਤਾ ਹੈ। ਇੱਕ ਟਵੀਟ ਕੀਤਾ ਗਿਆ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਔਰ ਅਫੀਸ਼ੀਅਲ ਤੌਰ ਤੇ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅਕਾਲੀ ਦਲ ਸਿਆਸੀ ਕਾਨਫਰੰਸ ਕਰੇਗਾ ਔਰ ਸਾਰੇ ਸਿਆਸੀ ਆਗੂ, ਸੀਨੀਅਰ ਆਗੂ ਪਾਰਟੀ ਦੇ ਮੌਜੂਦ ਰਹਿਣਗੇ। ਪੰਕਜ ਕਬਾਹੀ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਪੰਕਜ, ਇਹ ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਸਿਆਸੀ ਕਾਨਫਰੰਸ ਨਹੀਂ ਕਰਨੀ, ਫਿਰ ਅਚਾਨਕ ਇੱਕਦਮ ਹੁਣ ਟਵੀਟ ਕਰ ਦਿੱਤਾ ਗਿਆ ਕਿ ਕਾਨਫਰੰਸ ਕੀਤੀ ਜਾਏਗੀ। ਕੋਈ ਇਸ ਦੇ ਮਾਇਨੇ ਕੀ ਨੇ?
ਦੇਖੋ, ਦੋ ਐਂਗਲ ਦੇ ਨਾਲ ਇਸ ਨੂੰ ਦੇਖਿਆ ਜਾ ਸਕਦਾ ਹੈ। ਇੱਕ ਤਾਂ ਅੱਜ ਸਵੇਰੇ ਖਬਰ ਸਾਹਮਣੇ ਆਉਂਦੀ ਹੈ ਕਿ ਅੰਮ੍ਰਿਤਪਾਲ ਹੋਰੀ ਜਿਹੜੀ ਹੈ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਔਰ ਅਨਾਉਂਸਮੈਂਟ ਜਿਹੜੀ ਹੈ ਮਾਘੀ ਦੇ ਮੌਕੇ ਦੇ ਉੱਤੇ ਕੀਤੀ ਜਾਏਗੀ, ਔਰ ਜਿਹੜੀ ਵੋਟ ਬੈਂਕ ਹੈ ਜਾਂ ਫਿਰ ਜਿਹੜੀ ਇੱਕ ਸਪੇਸ ਖਾਲੀ ਪਈ ਹੈ, ਉਹ ਅਕਾਲੀ ਦਲ ਵਾਲੀ ਸਪੇਸ ਜਿਹੜੀ ਹੈ ਉਹ ਖਾਲੀ ਨਜ਼ਰ ਆਉਂਦੀ ਹੈ। ਜੇ ਅੰਮ੍ਰਿਤਪਾਲ ਜਿੱਤੇ ਹੋਣ ਜਾਂ ਫਿਰ ਫਰੀਦਕੋਟ ਤੋਂ ਉਹਨਾਂ ਦੇ ਸਾਥੀ ਜਿਹੜੇ ਨੇ ਖਾਲਸਾ ਹੋਰੀ, ਉਹ ਜਿੱਤੇ ਹੋਣ, ਤਾਂ ਅਕਾਲੀ ਦਲ ਦੇ ਕੋਲ ਇਸ ਵੇਲੇ ਗਵਾਉਣ ਨੂੰ ਬਹੁਤ ਘੱਟ ਹੈ, ਲੇਕਿਨ ਪਾਉਣ ਨੂੰ ਬਹੁਤ ਕੁਝ ਹੈ, ਕਿਉਂਕਿ ਅਕਾਲੀ ਦਲ ਉਹ ਸਿਆਸੀ ਜਮਾਤ ਹੈ ਜਿਹੜੀ ਮਾਘੀ ਮੇਲੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਸੁਣਨਾ, ਉਹਨਾਂ ਦੇ ਲੀਡਰਾਂ ਨੂੰ ਪਸੰਦ ਕਰਦੇ ਨੇ, ਉਹਨਾਂ ਉੱਥੇ ਆਪਣੀ ਤਾਕਤ ਵੀ ਦਿਖਾਉਂਦੇ ਨੇ। ਔਰ ਜਿਹੜੀ ਇਹ ਕਿਹਾ ਜਾਂਦਾ ਕਿ ਖੇਤਰੀ ਪਾਰਟੀ ਦੇ ਹੋਣ ਦੇ ਨਾਤੇ ਮਾਘੀ ਮੇਲੇ ਤੇ ਅਮੂਮਨ ਅਕਾਲੀ ਦਲ ਜਿਹੜਾ ਵਾ ਉਹ ਪਹਿਲਾਂ ਸਿਆਸੀ ਕਾਨਫਰੰਸ ਦੇ ਵਿੱਚ ਰਹਿੰਦਾ ਸੀ, ਲੇਕਿਨ ਕੋਵਿਡ ਤੋਂ ਬਾਅਦ ਇਹ ਬੰਦ ਕਰ ਦਿੱਤੀਆਂ ਗਈਆਂ ਜਾਂ ਘਟਾ ਦਿੱਤੀਆਂ ਗਈਆਂ। ਲੇਕਿਨ ਹੁਣ ਜਦੋਂ ਅਕਾਲੀ ਦਲ ਦੇ ਸਾਹਮਣੇ ਭਵਿੱਖ ਦੇ ਵਿੱਚ ਕਈ ਸਾਰੇ ਚੈਲੰਜ, ਕਈ ਸਾਰੀਆਂ ਚੁਣੌਤੀਆਂ ਨੇ ਲੀਡਰਸ਼ਿਪ ਨੂੰ ਲੈ ਕੇ, ਆਪਣਾ ਜਿਹੜਾ ਆਧਾਰ ਗਵਾ ਬੈਠੀ ਹੈ ਵੋਟ ਬੈਂਕ ਦਾ ਉਸ ਨੂੰ ਲੈ ਕੇ, ਤਾਂ ਇੱਕ ਵੱਡੀ ਸਟੇਜ, ਇੱਕ ਵੱਡਾ ਮੌਕਾ ਜ਼ਰੂਰ ਹੈ ਅਕਾਲੀ ਦਲ ਦੇ ਕੋਲ। ਔਰ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਕਿੰਨੇ ਕੁ ਲੀਡਰ ਉੱਥੇ ਪਹੁੰਚਦੇ ਨੇ। ਹਾਲਾਂਕਿ ਇਹ ਜ਼ਰੂਰ ਕਿਹਾ ਸਾਰੇ ਲੀਡਰ ਉੱਥੇ ਪਹੁੰਚਣਗੇ, ਔਰ ਕੀ ਸਾਰੇ ਲੀਡਰ ਅਕਾਲੀ ਦਲ ਦੇ ਹੋਣਗੇ ਜਾਂ ਫਿਰ ਜਿਹੜੀ ਅਕਾਲੀ ਦਲ ਨੂੰ ਛੱਡ ਕੇ ਵੀ ਗਏ ਨੇ, ਕਿਉਂਕਿ ਮਲੂਕਾ ਹੋਰੀ ਇਨਡਾਇਰੈਕਟਲੀ ਅਜੇ ਵੀ ਸੁਖਬੀਰ ਬਾਦਲ ਹੋਰਾਂ ਨਾਲ ਜੁੜੇ ਹੋਏ ਨੇ, ਕੁਝ ਹੋਰ ਅਜਿਹੇ ਲੀਡਰ ਨੇ ਜਿਹੜੇ ਸੁਧਾਰ ਲਹਿਰ 'ਚ ਤਾਂ ਗਏ ਲੇਕਿਨ ਉਹ ਇਨਡਾਇਰੈਕਟਲੀ ਅਕਾਲੀ ਦਲ ਦੇ ਲੀਡਰਾਂ ਦੇ ਟੱਚ ਵਿੱਚ ਨੇ, ਤਾਂ ਕੀ ਉਹ ਵੀ ਉੱਥੇ ਮੌਜੂਦ ਰਹਿਣਗੇ? ਔਰ ਦੂਸਰਾ ਵੀ ਹੈ ਕਿ ਕੀ ਅਕਾਲੀ ਦਲ ਹੀ ਸਿਆਸੀ ਕਾਨਫਰੰਸ ਕਰੇਗੀ ਜਾਂ ਫਿਰ ਹੋਰ ਵੀ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਤਰੀਕੇ ਦੇ ਪ੍ਰੋਗਰਾਮ ਜਿਹੜੇ ਨੇ ਉਹ ਉਲੀਕਣਗੇ, ਜਿਹੜੇ ਪਹਿਲਾਂ ਅਸੀਂ ਦੇਖਦੇ ਰਹੇ ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਪ੍ਰੋਗਰਾਮ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਮਾਘੀ ਮੌਕੇ ਤੇ ਰਹਿੰਦੇ ਨੇ। ਵਿਜੇ।
ਅੱਛਾ ਪੰਕਜ, ਸੁਖਬੀਰ ਬਾਦਲ ਜਾਣਗੇ?
ਦੇਖੋ, ਆਲ ਲੀਡਰਸ਼ਿਪ ਦਾ ਜ਼ਿਕਰ ਕੀਤਾ ਗਿਆ ਹੈ ਔਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਇਸ ਵੇਲੇ ਅਗਵਾਈ ਹੇਠ ਅਕਾਲੀ ਦਲ ਚੱਲ ਰਹੀ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਪਿਛਲੇ ਕਈ ਸਾਰੇ ਸਮਾਗਮਾਂ ਦੇ ਵਿੱਚ ਗੈਰ ਹਾਜ਼ਰ ਰਹੇ ਨੇ। ਉਸਦੇ ਕਾਰਨ ਪਤਾ ਨੇ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਸਜ਼ਾ ਸੁਣਾਈ ਗਈ। ਹੁਣ ਦਲਜੀਤ ਚੀਮਾ ਹੋਰਾਂ ਨਾਲ ਸੰਪਰਕ ਸਾਧ ਰਹੇ ਹਾਂ, ਗੱਲਬਾਤ ਕਰ ਰਹੇ ਹਾਂ ਕਿ
ਅੱਛਾ ਪੰਕਜ, ਡਾਕਟਰ ਚੀਮਾ ਜੁੜ ਗਏ ਨੇ, ਫੋਨ ਲਾਈਨ ਤੇ ਜੁੜ ਗਏ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ News18 Punjab ਤੇ। ਅੱਛਾ, ਮੈਂ ਪੰਕਜ ਨਾਲ ਜਿਹੜੀ ਗੱਲ ਕਰ ਰਿਹਾ ਸੀ ਉੱਥੋਂ ਹੀ ਸ਼ੁਰੂ ਕਰ ਲੈਣਾ ਹੈ। ਕਾਫੀ ਲੰਮੇ ਸਮੇਂ ਤੋਂ ਸੁਖਬੀਰ ਬਾਦਲ ਇਨਐਕਟਿਵ ਨੇ, ਜ਼ਾਹਿਰ ਜੀ ਗੱਲ ਹੈ, ਸਭ ਨੂੰ ਪਤਾ ਹੈ ਵਜ੍ਹਾ, ਰੀਜ਼ਨ ਪਿਛਲੇ ਸਮੇਂ ਦੇ ਵਿੱਚ ਜੋ ਰਹੇ ਨੇ। ਹੁਣ ਮੰਨਿਆ ਜਾਵੇ ਕਿ 14 ਤਰੀਕ ਨੂੰ ਸਿਆਸੀ ਸਟੇਜ ਤੇ ਨਜ਼ਰ ਆਉਣਗੇ?
ਹਾਂ, 100% ਜ਼ਰੂਰ ਆਉਣਗੇ, ਕਿਉਂਕਿ ਉਹ ਸਟੇਜ ਉਹਨਾਂ ਦੇ ਇਲਾਕੇ ਦੀ ਹੈ ਖਾਸ ਤੌਰ ਤੇ, ਔਰ ਹਮੇਸ਼ਾ ਹੀ ਉਹ ਪਾਰਟੀ ਦੇ ਜਿੰਨੇ ਵੱਡੇ ਪ੍ਰੋਗਰਾਮ ਹੈ ਕਦੇ ਵੀ ਮਿਸ ਨਹੀਂ ਕਰਦੇ, ਸਾਰਿਆਂ ਦੇ ਵਿੱਚ ਹੀ ਦੂਜਾ ਹਾਜ਼ਰ ਹੁੰਦੇ ਆ ਤੇ ਮੁਕਤਸਰ ਮਾਘੀ ਕਾਨਫਰੰਸ ਦੇ ਵਿੱਚ ਵੀ ਹਾਜ਼ਰ ਹੋਣਗੇ, ਭੁੰਦੜ ਸਾਹਿਬ ਵੀ ਹੋਣਗੇ, ਧਾਮੀ ਸਾਹਿਬ ਵੀ ਹੋਣਗੇ।
ਜੀ। ਹੂੰ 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 ਅੱਛਾ, ਪਹਿਲਾਂ ਚੀਮਾ ਸਾਹਿਬ ਇਹ ਖਬਰਾਂ ਆ ਰਹੀਆਂ ਸੀ ਕਿ ਅਕਾਲੀ ਦਲ ਨਹੀਂ ਕਰੇਗਾ ਸਿਆਸੀ ਕਾਨਫਰੰਸ।
ਨਹੀਂ, ਉਹ ਸਾਨੂੰ ਨਹੀਂ ਪਤਾ ਕਿ ਕਿਹਨੇ ਖਬਰ ਚਲਾਈ ਸੀ, ਕੱਲ ਮੈਂ ਵੀ ਕਿਸੇ ਚੈਨਲ ਦੇ ਉੱਤੇ ਦੇਖੀ ਸੀ, ਇਸੇ ਕਰਕੇ ਅਸੀਂ ਕਲੀਅਰ ਕੀਤਾ ਕਿ Shiromani Akali Dal ਹਮੇਸ਼ਾ ਹੀ ਆਪਣੀ ਜਿਹੜੀ ਹੈ ਹਿਸਟੋਰੀਕਲੀ ਆਪਣੀ ਵੱਡੀ ਕਾਨਫਰੰਸ ਮਾਘੀ ਜੋੜ ਮੇਲ ਤੇ ਹਮੇਸ਼ਾ ਕਰਦਾ, ਤੇ ਇਸ ਵਾਰੀ ਵੀ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਔਰ ਇਸ ਵਾਰ ਵੀ ਵੱਡੀ ਜਿਹੜੀ ਕਾਨਫਰੰਸ ਹੈ ਅਸੀਂ ਕਰਾਂਗੇ।
ਹੂੰ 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 ਨਹੀਂ, ਅਸੀਂ ਡਾਕਟਰ ਸਾਹਿਬ ਸਾਡੇ ਨਾਲ ਅਰਸ਼ਦੀਪ ਕਲੇਰ ਜੁੜੇ ਸੀ 1 ਵਜੇ, ਆਪਾਂ 2 ਵਜੇ ਗੱਲ ਕਰ ਰਹੇ, 1 ਵਜੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿਆਸੀ ਕਾਨਫਰੰਸ ਨਹੀਂ ਕਰ ਰਹੇ,
ਨਹੀਂ, ਉਹ ਕਿਤੇ ਕਨਫਿਊਜ਼ਨ ਤਾਂ ਹੀ ਮੈਂ ਕਲੀਅਰ ਕੀਤੀ ਹੈ।
ਜਾਂ ਵਿਦ ਇਨ ਪਾਰਟੀ ਲੀਡਰਾਂ 'ਚ ਕਨਫਿਊਜ਼ਨ ਹੈ।
ਨਹੀਂ, ਕਿਤੇ ਮੇਰਾ ਖਿਆਲ ਕੱਲ ਕੋਈ ਖਬਰ ਚੱਲ ਗਈ ਸੀ, ਸ਼ਾਇਦ ਇਹੀ ਇੰਪ੍ਰੈਸ਼ਨ ਅਰਸ਼ਦੀਪ ਕਲੇਰ ਹੋਰਾਂ ਨੂੰ ਹੋਵੇ ਵੀ ਸ਼ਾਇਦ ਕੋਈ ਫੈਸਲਾ ਲਿਆ ਗਿਆ, ਪਰ ਜਿਹੜੀ ਹੈ ਕਾਨਫਰੰਸ ਅਸੀਂ ਕਰ ਰਹੇ ਹਾਂ ਉਹ ਪੂਰੇ ਜਿਹੜੀ ਹੈ ਪੂਰੇ ਸ਼ਰਧਾ ਤੇ ਸਤਿਕਾਰ ਦੇ ਨਾਲ ਵੱਡੀ ਕਾਨਫਰੰਸ ਜਿਹੜੀ ਹੈ ਉਹ ਕੀਤੀ ਜਾਏਗੀ।
ਅੱਛਾ ਡਾਕਟਰ ਸਾਹਿਬ, ਖਬਰਾਂ ਤਾਂ ਇਹ ਵੀ ਕਾਫੀ ਚੱਲ ਰਹੀਆਂ ਨੇ ਵੀ ਅੰਮ੍ਰਿਤਪਾਲ ਜਾਂ ਜਿਹੜੇ ਸਰਬਜੀਤ ਖਾਲਸਾ ਜਿੱਤੇ ਸੀ ਉਹਨਾਂ ਵੱਲੋਂ ਮਿਲ ਕੇ ਇੱਕ ਵੱਖਰੀ ਪਾਰਟੀ ਦਾ ਐਲਾਨ ਕੀਤਾ ਜਾਣਾ ਹੈ, ਉਹ ਬਣਾਈ ਜਾਣੀ ਹੈ। ਉਸ ਨੂੰ ਲੈ ਕੇ ਕੀ ਅਕਾਲੀ ਦਲ ਨੇ ਉਸ ਤੋਂ ਬਾਅਦ ਡਿਸੀਜਨ ਲਿਆ ਕਿ ਸਪੇਸ ਖਾਲੀ ਨਹੀਂ ਛੱਡਣੀ ਚਾਹੀਦੀ?
ਨਹੀਂ, ਸਾਡਾ ਤਾਂ ਪਹਿਲਾਂ ਤੋਂ ਹੀ ਡਿਸੀਜਨ ਹੈ। ਅਸੀਂ ਲਾਸਟ ਈਅਰ ਵੀ ਬਹੁਤ ਵੱਡੀ ਕਾਨਫਰੰਸ ਕੀਤੀ ਸੀਗੀ, ਕਿਉਂਕਿ ਪੰਕਜ ਜੀ ਕਹਿ ਰਹੇ ਸੀ ਨਾ ਵੀ ਕੋਵਿਡ ਤੋਂ ਬਾਅਦ, ਅਸੀਂ ਲਾਸਟ ਈਅਰ ਵੀ ਬਹੁਤ ਵੱਡੀ ਕਾਨਫਰੰਸ ਕੀਤੀ ਸੀ, ਮੈਂ ਆਪ ਵੀ ਅਟੈਂਡ ਕਰਕੇ ਆਇਆ ਸੀਗਾ।
ਹੂੰ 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 ਹੂੰ
ਇਸ ਕਰਕੇ ਉਸ ਤੋਂ ਪਿੱਛੇ ਵੀ ਲਗਾਤਾਰ ਹੁੰਦੀ ਹੈ ਮਾਘੀ ਦੀ ਕਾਨਫਰੰਸ ਤਾਂ ਹਮੇਸ਼ਾ ਜਿਹੜੀ ਹੈ ਲਗਾਤਾਰ ਉਸੇ ਤਰ੍ਹਾਂ ਹੀ ਚੱਲਦੀ ਹੈ।
ਔਰ ਹੁਣ ਵੀ ਜਿਹੜੀ ਹੈ, ਕੱਲ ਕਈ ਵਾਰੀ ਹੋ ਜਾਂਦਾ ਕਿਤੇ ਹੇਠਲੇ ਪੱਧਰ ਤੇ ਕਿਸੇ ਨੇ ਕਿਸੇ ਚੈਨਲ ਤੇ ਚਲਾਤੀ ਹੈ।
ਠੀਕ ਹੈ।
ਤੇ ਦੂਜੇ ਨੂੰ ਦੇਖ ਕੇ ਲੱਗਦਾ ਵੀ ਸ਼ਾਇਦ ਕੋਈ ਫੈਸਲਾ ਹੋਇਆ ਹੋਵੇ। ਪਾਰਟੀ ਦਾ ਜਿਹੜਾ ਹੈਗਾ ਫੈਸਲਾ ਕਿ ਕਾਨਫਰੰਸ ਹੋਏਗੀ ਔਰ ਵੱਡੀ ਕਾਨਫਰੰਸ ਹੋਏਗੀ।
ਅੱਛਾ, ਤੁਸੀਂ ਉਹਨਾਂ ਦੀ ਗਤੀਵਿਧੀਆਂ ਨੂੰ ਕਿਵੇਂ ਦੇਖਦੇ ਹੋ, ਅੰਮ੍ਰਿਤਪਾਲ ਜਾਂ ਸਰਬਜੀਤ ਖਾਲਸਾ ਹੋਰੀ ਪਾਰਟੀ ਹੈ?
ਹਰ ਇੱਕ ਦਾ ਹੱਕ ਹੈ, ਡੈਮੋਕ੍ਰੈਟਿਕ ਕੰਟਰੀ ਹੈ, ਕੋਈ ਵੀ ਜਿਹੜਾ ਕਰਨੀ ਚਾਹਵੇ ਸਾਰਿਆਂ ਦਾ ਅਧਿਕਾਰ ਹੁੰਦਾ।
ਨਹੀਂ, ਪਰ ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਲੋਕ ਸਭਾ ਦੇ ਵਿੱਚ ਅਕਾਲੀ ਦਲ ਦੀ ਸਪੇਸ ਸੀਗੀ ਜਿਹੜੀ ਉਹ ਉਹਨਾਂ ਨੂੰ ਵੋਟਾਂ ਦੇ ਰੂਪ ਦੇ ਵਿੱਚ ਗਈ?
ਨਹੀਂ, ਚਲੋ ਉਸ ਮੌਕੇ ਹਾਲਾਤ ਕਈ ਵਾਰੀ ਹੋਰ ਤਰੀਕੇ ਆ, ਪਰ ਹੁਣ ਬੜਾ ਕੁਝ ਸਾਹਮਣੇ ਉਸ ਤੋਂ ਬਾਅਦ ਆ ਗਿਆ ਤੇ ਇਸ ਕਰਕੇ ਉਹਨਾਂ ਦਾ ਪੂਰਾ ਹੱਕ ਹੈ, ਜਿਹੜਾ ਮਰਜ਼ੀ ਕਰੇ, ਸਾਰਿਆਂ ਕਰਨ, ਸਾਡੇ ਵੱਲੋਂ ਦੂਜੀਆਂ ਪਾਰਟੀਆਂ ਵੀ ਕਰਨ, ਪਹਿਲਾਂ ਕਰਦੀਆਂ ਹੁੰਦੀਆਂ ਸੀ। ਇਹ ਤਾਂ ਹਰ ਪਾਰਟੀ ਨੇ ਆਪੋ ਆਪਣਾ ਡਿਸੀਜਨ ਲੈਣਾ, ਲੇਕਿਨ ਅਸੀਂ ਆਪਣੀ ਪਾਰਟੀ ਦਾ ਸਾਡਾ ਡਿਸੀਜਨ ਹੈ ਕਿ ਅਸੀਂ ਆਪਣੀ ਤਗੜੀ ਕਾਨਫਰੰਸ ਕਰਾਂਗੇ।
ਅੱਛਾ, ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਦੇ ਤੌਰ ਤੇ ਵਿਚਰਨਗੇ ਜਾਂ ਨਹੀਂ?
ਨਹੀਂ, ਬਤੌਰ ਪਾਰਟੀ ਪ੍ਰਧਾਨ ਉਹਨਾਂ ਨੇ ਹਾਲੇ ਆਪਣਾ ਅਸਤੀਫਾ ਦਿੱਤਾ ਹੋਇਆ ਔਰ ਉਹਦਾ ਫੈਸਲਾ ਵਰਕਿੰਗ ਕਮੇਟੀ ਨੇ ਕਰਨਾ ਹੈ। ਪਰ ਇਹ ਨਹੀਂ ਹੁੰਦਾ ਕਿ ਜੇ ਕੋਈ ਪ੍ਰਧਾਨ ਨਾ ਹੋਵੇ ਤਾਂ ਬਾਕੀ ਵੀ ਤਾਂ ਸਾਰੀ ਲੀਡਰਸ਼ਿਪ ਹਮੇਸ਼ਾ ਜਿਹੜੀ ਹੈ ਪਾਰਟੀ ਦੇ ਤਾਂ ਲੀਡਰ ਹੈਗੀ ਹੈ। ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਜੇ ਤੁਸੀਂ ਪ੍ਰਧਾਨ ਨਹੀਂ ਹੈ ਤਾਂ ਤੁਸੀਂ ਜਿਹੜੀ ਹੈ ਕਾਨਫਰੰਸ ਨਹੀਂ ਆਉਣੀ, 100% ਕਾਨਫਰੰਸ ਆਉਣਗੇ।
ਬਤੌਰ ਸੀਨੀਅਰ ਲੀਡਰ ਮਤਲਬ ਜਾਣਗੇ। ਔਰ ਵਰਕਿੰਗ ਕਮੇਟੀ ਬਾਰੇ ਡਾਕਟਰ ਸਾਹਿਬ ਕੋਈ ਫੈਸਲਾ ਹੋਇਆ, ਕਦੋਂ ਹੋਣੀ ਹੈ?
ਹਾਂ, ਉਹ ਕਰ ਰਹੇ ਸਲਾਹ ਭੁੰਦੜ ਸਾਹਿਬ, ਅਸੀਂ ਛੇਤੀ ਜਿਹੜੀ ਹੈ ਉਹਦੀ ਡੇਟ ਫਾਈਨਲ ਕਰਕੇ ਤੇ ਉਹ ਰੱਖਾਂਗੇ, ਲੇਕਿਨ ਹਾਲੇ ਕਾਨਫਰੰਸ ਦਾ ਫੈਸਲਾ ਹੋਇਆ, ਕਾਨਫਰੰਸ ਵਧੀਆ ਤਰੀਕੇ ਦੇ ਨਾਲ ਕਰਾਂਗੇ।
ਠੀਕ ਹੈ, ਧੰਨਵਾਦ ਚੀਮਾ ਸਾਹਿਬ ਸਾਡੇ ਨਾਲ ਜੁੜਨ ਲਈ, ਗੱਲਬਾਤ ਕਰਨ ਦੇ ਲਈ। ਡਾਕਟਰ ਦਲਜੀਤ ਸਿੰਘ ਚੀਮਾ।